babushahi ਦੇਖ ਰਹੇ ਤੁਸੀਂ, ਅ, ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਅ, ਵਿਰੋਧੀ ਐਮਐਲਏਜ਼ ਨੇ ਕਈ ਮੁੱਦੇ ਚੁੱਕੇ। ਅ, ਉਹਨਾਂ ਵਿੱਚੋਂ ਇੱਕ ਸੰਦੀਪ ਜਾਖੜ, ਜਿਹੜੇ ਅਬੋਹਰ ਤੋਂ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੰਦੀਪ ਜੀ, ਕਿਵੇਂ ਓਵਰਵਿਊ ਦਵੋਗੇ ਓਵਰਆਲ ਇਸ ਬਜਟ ਸੈਸ਼ਨ ਦਾ?
ਅ, ਦੇਖੋ, ਓਵਰਆਲ ਓਵਰਵਿਊ, ਸਪੀਕਰ ਸਾਹਿਬ ਦਾ ਧੰਨਵਾਦ ਕਰਨਾ ਚਾਹਾਂਗੇ ਵੀ ਅੱਜ ਦੇ ਦਿਨ ਕਿਸੇ ਪਾਰਟੀ ਨਾਲ ਐਸੋਸੀਏਟ ਨਹੀਂ ਹੈਗੇ, ਲੇਕਿਨ ਉਹਨਾਂ ਨੇ ਮੌਕਾ ਦਿੱਤਾ, ਸੋ ਉਹਦੇ ਵਾਸਤੇ ਧੰਨਵਾਦ। ਥੋੜੀ ਨਿਰਾਸ਼ਾ ਵੀ ਹੋਈ ਵੀ ਬਜਟ ਦੇ ਉੱਤੇ ਵੀ ਮੈਂ ਟਾਈਮ ਮੰਗਿਆ ਸੀ, ਉਹਨਾਂ ਨੇ ਕਿਹਾ ਵੀ ਤਿੰਨ ਮਿੰਟ ਦੇਵਾਂਗੇ, ਪਰ ਚਲੋ ਉਹ ਕਿਸੇ ਵਜ੍ਹਾ ਨਾਲ ਅ, ਗੱਲ ਨਹੀਂ ਹੋ ਪਾਈ। ਬਟ ਜਿਹੜਾ ਬਜਟ ਸੀਗਾ, ਬਜਟ ਸੈਸ਼ਨ ਸੀਗਾ, ਮੈਂ ਮੈਂ ਅੱਜ ਵੀ ਮੰਨਦਾ ਕਿ ਆਪਾਂ ਨੂੰ ਥੋੜੇ ਜਿਹੇ ਲੰਬੇ ਸੈਸ਼ਨਸ ਦੀ ਲੋੜ ਹੈ, ਕਿਉਂਕਿ ਕਈ ਮੁੱਦੇ ਹੈ। ਇੱਕ ਸਪੀਕਰ ਸਾਹਿਬ ਨੇ ਉਸ ਦਿਨ ਇੱਕ ਬਹਿਸ ਕਰਾਈ ਸੀ ਪਾਣੀ ਉੱਤੇ, ਜਿਹੜਾ ਆਪਣਾ ਪੰਜਾਬ ਦਾ ਹੇਠਲਾ ਪਾਣੀ ਹੈ ਉਹਨੂੰ ਬਚਾਉਣ ਵਾਸਤੇ। ਬਟ ਆਪਾਂ ਹੁਣ ਹੁਣ ਲੋੜ ਹੈਗੀ ਹੈ ਵੀ ਆਪਾਂ ਉਹ ਬਹਿਸ ਦੇ ਬਾਅਦ ਉਹਦੇ ਉੱਤੇ ਕੋਈ ਆਪਾਂ ਉਹਦਾ ਨਿਚੋੜ ਕੱਢ ਕੇ ਉਹਦਾ ਕਾਨੂੰਨ ਬਣਾਈਏ, ਕਿਉਂਕਿ ਅੰਦਰ ਇੱਕ ਐਮ ਇੱਕ ਅ, ਇੱਕ ਮੈਂਬਰ ਨੇ ਟਿੱਪਣੀ ਕੀਤੀ ਵੀ ਆਪਾਂ ਅ, ਅ, ਉਹਨਾਂ ਨੇ ਗੱਲ ਕੀਤੀ ਵੀ ਇਹਦਾ ਤਾਂ ਆਪਾਂ ਕਾਨੂੰਨ ਬਣਾ ਕੇ ਇਹਨਾਂ ਨੂੰ ਲਾਗੂ ਕਰਾਈਏ, ਤੇ ਮੈਂ ਅੰਦਰ ਖੜੇ ਹੋ ਕੇ ਆ ਗੱਲ ਕਹੀ ਸੀ ਵੀ ਕਾਨੂੰਨ ਤਾਂ ਆਪਾਂ ਬਣਾਉਣਾ ਹੈ। ਵੀ ਆਰ, ਆਪਾਂ ਨੂੰ ਕੋਈ ਪੁੱਛਦਾ ਤੁਸੀਂ ਕੀ ਕੰਮ ਕਰਦੇ ਹੋ ਆਫੀਸ਼ੀਅਲੀ, we are law makers, ਆਪਾਂ ਹੀ ਤਾਂ ਕਾਨੂੰਨ ਬਣਾਉਣੇ ਤੇ ਆਪਾਂ ਹੀ ਉਹਨੂੰ ਇਨਫੋਰਸ ਕਰਾਉਣਾ ਹੈ। ਤੇ ਦੇਖੋ, ਗੱਲ ਬਜਟ ਜਿਹੜੀ ਸਪੀਚ ਦਿੱਤੀ ਸੀ ਐਫ ਐਮ ਸਾਹਿਬ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਉਹਦੇ ਵਿੱਚ ਇੱਕ ਟਿੱਪਣੀ ਜੀ ਕਰਤੀ ਵੀ ਨਾ ਤਾਂ ਪੁਰਾਣੀ ਸਰਕਾਰਾਂ ਕੋਲੇ ਨਾ ਨੀਅਤ ਸੀ ਨਾ ਨੀਤੀ ਸੀ। ਤੇ ਦੇਖੋ, ਅੱਜ ਦੇ ਦਿਨ ਬਹੁਤ ਚੰਗਾ ਮੌਕਾ ਸੀ। ਅ, ਵਧੀਆ ਤਾਂ ਆ ਹੁੰਦਾ ਵੀ ਆਪਣੇ ਕੋਲੇ ਨਾ ਤਾਂ ਇੰਡਸਟਰੀਅਲ ਪਾਲਿਸੀ ਹੈ ਪੰਜਾਬ ਕੋਲੇ, ਨਾ ਹੀ ਖੇਤੀਬਾੜੀ ਪਾਲਿਸੀ ਹੈ ਪੰਜਾਬ ਕੋਲੇ। ਤੇ ਕਿਸੇ ਵੀ ਸੂਬੇ ਨੂੰ ਅੱਗੇ ਵਧਣ ਵਾਸਤੇ ਕੀ ਚਾਹੀਦਾ? ਮਜ਼ਬੂਤ ਖੇਤੀਬਾੜੀ ਖਾਸ ਕਰਕੇ ਪੰਜਾਬ, ਐਂਡ ਮਜ਼ਬੂਤ ਵਪਾਰ, ਵਪਾਰੀ। ਤੇ ਦੋਨਾਂ ਦੀ ਨੀਤੀਆਂ ਨਹੀਂ ਹੈ। ਤੁਸੀਂ ਪੁਰਾਣੀ ਟਿੱਪਣੀਆਂ ਕਰ ਰਹੇ ਹੋ, ਤਿੰਨ ਸਾਲ ਦੇ ਵਿੱਚ ਆਪਾਂ ਕਿਹੜੀ ਅ, ਉਹ ਬਣਾ ਲਈ ਨੀਤੀ? ਤੇ ਉਹਦੇ ਵਿੱਚ ਆਪਾਂ ਜੇ ਚਰਚਾ ਕਰਦੇ ਤੇ ਆਪਾਂ ਪਹਿਲੇ ਹੀ ਸਪੀਕਰ ਸਾਹਿਬ ਪਲਾਨ ਬਣਾਉਂਦੇ ਵੀ ਆ ਅਸੀਂ ਬਿੱਲ ਲੈ ਕੇ ਆਉਣਾ ਚਾਹੁੰਦੇ ਆ, ਖੇਤੀਬਾੜੀ ਦਾ ਬਿੱਲ ਜਾਂ ਕੋਈ ਇੰਡਸਟਰੀ ਦਾ ਬਿੱਲ, ਇਹਦੇ ਵਿੱਚ ਖੁੱਲ੍ਹ ਕੇ ਚਰਚਾ ਕਰੀਏ ਐਂਡ ਆਪਸੀ ਸਹਿਮਤੀ ਬਣਾਈਏ। ਕਿਉਂਕਿ ਮੈਂ ਅੰਦਰ ਵੀ ਆ ਗੱਲ ਕੀਤੀ ਸੀ, ਖੇਤੀਬਾੜੀ ਦੇ ਵਿੱਚ ਸਭ ਤੋਂ ਵੱਡਾ ਅਹਿਮ ਅ, ਅੱਜ ਪ੍ਰੋਬਲਮ ਕੀ ਹੈ ਨੀਤੀ ਬਣਾਉਣ ਵਾਸਤੇ? ਮੇਰਾ ਮੰਨਣਾ, ਮੈਂ ਗਲਤ ਹੋ ਸਕਦਾ, ਵੀ ਸਰਕਾਰਾਂ ਕਿਉਂ ਕਤਰਾਂਦੀ ਹੈ? ਸਰਕਾਰਾਂ ਇਸ ਕਰਕੇ ਕਤਰਾਂਦੀ ਹੈ, ਆਪਾਂ ਜੇ ਬਜਟ ਵੇਖੀਏ ਖੇਤ ਅ, ਹੁਣ ਜਿਹੜਾ ਆਇਆ ਹੈ, ਅ, ਮੇਰੇ ਖਿਆਲ ਚੌਦਾਂ ਹਜ਼ਾਰ ਕਰੋੜ ਦਾ ਕੁਛ ਲਗਭਗ, ਐਗਜ਼ੈਕਟ ਫਿਗਰ ਮੈਨੂੰ ਧਿਆਨ ਨਹੀਂ, ਚੌਦਾਂ ਹਜ਼ਾਰ ਕੁਛ ਕਰੋੜ ਦਾ ਬਜਟ ਹੈ ਖੇਤੀਬਾੜੀ ਦਾ। ਹਾਂਜੀ, ਚੌਦਾਂ ਨੌ ਸੌ ਪੱਚੀ, thank you. ਉਹਦੇ ਵਿੱਚ ਨੌ ਹਜ਼ਾਰ ਨੌ ਸੌ ਕੁਝ ਕਰੋੜ ਸਿੱਧਾ ਦਾ ਸਿੱਧੀ ਤੌਰ ਤੇ ਬਿਜਲੀ ਸਬਸਿਡੀ ਹੈ, ਐਂਡ ਹਜ਼ਾਰ ਪੰਦਰਾਂ ਸੌ ਤੁਸੀਂ ਕੱਢ ਲਓ ਉਹਦੇ ਵਿੱਚੋਂ ਅ, ਅ, ਆਪਣੇ ਤਨਖਾਹ ਵਗੈਰਾ ਮਹਿਕਮੇ ਦੀ, ਲੋਕਾਂ ਦੀ, ਸਾਰਾ ਕੁਝ, ਤੇ ਕਿੰਨਾ ਕੁ ਰਹਿ ਗਿਆ? ਸੋ ਕਹਿਣ ਦਾ ਭਾਵ ਹੈ ਪਚੱਤਰ ਪਰਸੈਂਟ ਬਜਟ ਤਾਂ ਆਇਆ, ਮਤਲਬ ਬੁੱਕਸ ਦੇ ਵਿੱਚ ਆਇਆ ਐਂਡ ਇਮੀਡੀਏਟਲੀ ਦੂਜੇ ਖਾਤੇ 'ਚ ਚਲਾ ਗਿਆ। ਸੋ ਅ, ਪੰਜਾਬ ਦਾ ਜਿਹੜਾ ਕਿਸਾਨ ਹੈ, ਪੰਜਾਬ ਦੀ ਕਿਸਾਨੀ ਹੈ, ਉਹ ਕਿਵੇਂ ਆਪਾਂ ਇਹਨੂੰ ਖੁਸ਼ਹਾਲ ਕਰਾਂਗੇ? ਸੋ ਉਹਦੇ ਤੇ ਮੈਂ ਹਾਊਸ ਦੇ ਵਿੱਚ ਗੱਲ ਕਹੀ ਸੀ, let's have a debate, ਉਹਦੇ ਵਿੱਚ ਜਿਹੜੀ ਗੱਲਾਂ ਦੇ ਆਪਾਂ ਸਹਿਮਤੀ ਬਣਾ ਸਕਦੇ ਹਾਂ, ਉਹ ਤਾਂ ਬਣਾਈਏ। ਐਂਡ ਮੇਰਾ ਅਗੇਨ ਮੰਨਣਾ ਹੈ ਆ, ਜਿਹੜਾ ਮੈਂ ਅੰਦਰ ਉਸ ਦਿਨ ਮੈਂ ਗੱਲ ਕਰਨੀ ਸੀ, ਪਰ ਚਲੋ ਤੁਹਾਡੇ ਰਾਹੀਂ ਮੈਂ ਗੱਲ ਕਰ ਦਿੰਦਾ, ਅੰਦਰ ਤਾਂ ਮੈਨੂੰ ਵਕਤ ਨਹੀਂ ਮਿਲਿਆ। ਮੇਰੀ ਸੋਚ ਹੈ ਵੀ ਆਹ ਜਿਹੜਾ ਨੌ ਹਜ਼ਾਰ ਨੌ ਸੌ ਕਰੋੜ ਦਾ ਫਿਗਰ ਹੈ, ਸਬਸਿਡੀ ਹੈ, ਆਪਾਂ ਜਿਹੜੀ ਬਿਜਲੀ ਸਬਸਿਡੀ ਆਪਾਂ ਕਿਸਾਨ ਵੀਰਾਂ ਨੂੰ ਦੇ ਰਹੇ ਹਾਂ, ਕਿਉਂ ਨਾ ਆਪਾਂ ਡਾਈਵਰਸੀਫਿਕੇਸ਼ਨ ਕਿਉਂ ਨਹੀਂ ਕਾਮਯਾਬ ਹੋ ਰਹੀ ਹੈ, ਕਿਉਂ ਨਹੀਂ ਕਿਸਾਨ ਉਸ ਪਾਸੇ ਜਾ ਰਹੇ? ਸਿੱਧੀ ਜੀ ਸਿੰਪਲ ਮੈਥਮੈਟਿਕਸ ਹੈ। ਜਿਹੜਾ ਕਿਸਾਨ ਝੋਨਾ ਕਰਕੇ, ਅੱਜ ਝੋਨੇ ਦੀ ਐਵਰੇਜ ਹੈ ਸੱਤਰ ਤੋਂ ਨੱਬੇ ਹਜ਼ਾਰ ਰੁਪਏ, ਕਿੱਥੇ ਕਿੱਥੇ ਲੱਖ ਲੱਖ ਰੁਪਈਆ ਵੀ ਪਹੁੰਚ ਜਾਂਦਾ ਕਿੱਲੇ ਮਗਰ, ਪਰ ਐਵਰੇਜ ਆਪਾਂ ਮੰਨ ਕੇ ਚੱਲੀਏ ਵੀ ਸੱਤਰ ਤੋਂ ਨੱਬੇ ਹਜ਼ਾਰ ਰੁਪਈਏ ਏਕੜ ਦੇ ਹਿਸਾਬ ਨਾਲ ਕਿਸਾਨ ਨੂੰ ਆਮਦਨ ਹੋ ਜਾਂਦੀ ਹੈ। ਤੇ ਜਿਹੜੀ ਦੂਜੀ ਫਸਲਾਂ ਹੈ, ਕੋਈ ਵੀ ਫਸਲ ਹੈ, ਮੱਕੀ ਦੀ ਅੱਜ ਕੱਲ੍ਹ ਗੱਲ ਵਾਹਵਾ ਚੱਲ ਰਹੀ ਹੈ, ਮੱਕੀ ਕਰ ਲਓ, ਮੂੰਗ ਕਰ ਲਓ, ਨਰਮਾ ਕਰ ਲਓ, ਕੋਈ ਮਰਜ਼ੀ ਕਰ ਲਓ, ਉਹਦੇ ਵਿੱਚ ਐਵਰੇਜ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਚਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ, ਮੈਕਸਿਮਮ ਕੋਈ ਸੱਠ ਹਜ਼ਾਰ ਤੱਕ ਪਹੁੰਚ ਜਾਂਦਾ। ਠੀਕ ਹੈ ਜੀ, ਮਤਲਬ ਐਵਰੇਜ ਦੀ ਗੱਲ ਕਰ ਰਹੇ ਹਾਂ। ਤੇ ਕੋਈ ਵੀ ਕਿਸਾਨ ਕਿਉਂ ਛੱਡੂਗਾ? ਸੋ ਮੇਰਾ ਅਗੇਨ ਮੇਰੀ ਸੋਚ ਹੈ ਵੀ ਆਹ ਜਿਹੜਾ ਨੌ ਹਜ਼ਾਰ ਕਰੋੜ ਦੀ ਰਕਮ ਹੈ, ਉਹਨੂੰ ਆਪਾਂ ਕਿਉਂ ਨਾ ਉਹਦੇ ਵਾਸਤੇ ਲੈ ਕੇ ਜਾਈਏ। ਇੱਕ ਵਾਰ ਸਰਕਾਰ ਦੋ ਸਾਲ ਪਹਿਲੇ ਉਹ ਭਾਵਾਂਤਰ ਯੋਜਨਾ ਲੈ ਕੇ ਆਈ ਸੀ। ਤੁਸੀਂ ਦੋ ਤਿੰਨ ਜ਼ਿਲ੍ਹੇ, ਕਿਉਂਕਿ ਕਿਸਾਨ ਆਪਣੇ ਜਿਹੜੀ ਵੀ ਨੀਤੀਆਂ ਪਈ ਹੈ ਸਰਕਾਰ ਕੋਲੇ ਖੇਤੀਬਾੜੀ ਦੇ ਉੱਤੇ, ਸਾਰੀ ਕਹਿ ਰਹੀ ਵੀ ਇਹ ਫਲਾਣੇ ਜਿਹੜੇ ਜ਼ੋਨਸ ਹੈ, ਆਪਾਂ ਨੂੰ ਝੋਨਾ ਕੈਂਸਲ ਕਰਨਾ ਪੈਣਾ, ਹਟਾਉਣਾ ਪੈਣਾ, ਕਿਸਾਨ ਨੂੰ ਆਪਾਂ ਨਹੀਂ ਕਰ ਮਤਲਬ ਉੱਥੇ ਪਾਣੀ ਨਹੀਂ ਹੈ। ਤੇ ਆਪਾਂ ਜਿਹੜੇ ਕਿਸਾਨ ਝੋਨਾ ਕਰ ਰਹੇ ਹੈ, ਉਹਨੂੰ ਕਹੋ ਵੀ ਝੋਨਾ ਛੱਡ ਕੇ ਇੰਨਾ ਤੇਰਾ ਨੁਕਸਾਨ ਹੋਊਗਾ, ਆਹ ਤੈਨੂੰ ਅਸੀਂ ਪੈਸੇ ਦਿੰਦੇ ਹਾਂ ਤੇ ਆਹ ਨੌ ਹਜ਼ਾਰ ਕਰੋੜ ਹੈ, ਉੱਥੇ ਵਰਤੋਂ ਕਰੀਏ। ਤੇ ਹੌਲੀ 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 ਜਿੰਨੇ ਕਿਸਾਨ ਉਸ ਪਾਸੇ ਜਾਣਗੇ ਤੇ ਵਾਟਰ ਟੇਬਲ ਵੀ ਇੰਪਰੂਵ ਹੋਊਗਾ, ਤੇ ਆਪਾਂ ਉਹਨਾਂ ਨੂੰ ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲ ਲਾਸ ਜਿਹੜਾ ਹੋ ਰਿਹਾ ਹੈ, ਕਿਸਾਨ ਦੀ ਆਮਦਨ ਜਿੰਨੀ ਘਟ ਰਹੀ ਹੈ, ਉਹਨਾਂ ਕੁ ਆਪਾਂ ਉਹਨੂੰ ਦੇ ਰਹੇ ਹਾਂ। ਤੇ ਇਸ ਟਾਈਪ ਦੇ ਆਈਡੀਆਜ਼, ਹੋਰ ਵੀ ਆਈਡੀਆ ਹੋ ਸਕਦੇ ਆ, ਤਾਂ ਮੇਰੀ ਜਿੰਨੀ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਤੁਹਾਨੂੰ ਦੱਸਤੀ। ਪਰ ਇਸ ਇਸ ਮੁੱਦੇ ਉੱਤੇ ਜੇ ਚਰਚਾ ਨਹੀਂ ਕਰਾਂਗੇ, ਕਿਉਂਕਿ ਸੱਤਾਧਾਰੀ ਜਿਹੜਾ ਹੈ, ਸੱਤਾਧਾਰੀ ਸੱਤਾਧਾਰੀ ਜਿਹੜੇ MLA ਕਿਸ ਗੱਲ ਤੋਂ ਕਤਰਾਉਂਦੇ ਵੀ ਜਿਹੜੀ ਵੀ ਗੱਲ ਕੋਈ ਕੌੜੀ ਗੱਲ ਹੋਊਗੀ ਜਾਂ ਔਖਾ ਫੈਸਲਾ ਹੋਊਗਾ, ਵਿਪਕਸ਼ ਉਹਦੇ 'ਚ ਰੌਲਾ ਪਾਊਗਾ। ਤੋ ਜਦੋਂ ਖੁੱਲ੍ਹ ਕੇ ਆਪਾਂ ਚਰਚਾ ਕਰ ਲਾਂਗੇ, ਪਹਿਲੇ ਤਾਂ ਤੁਸੀਂ ਦੱਸ ਦਿਓ ਵੀ ਆਹ ਹਾਲਾਤ ਹੈ, ਜਿਵੇਂ ਰਿਪੋਰਟ ਹੈ, ਆਹ ਪੰਜਾਬ ਦੇ ਮਰੀਜ਼, ਪੰਜਾਬ ਅਗਰ ਜੇ ਮਰੀਜ਼ ਹੈ, ਆਹ ਰਿਪੋਰਟ ਹੈ ਜੀ, ਆਹ ਆਪਾਂ ਨੂੰ ਬਿਮਾਰੀ ਹੈ ਤੇ ਇਹ ਦਵਾਈਆਂ, ਹੁਣ ਦੱਸੋ ਕੀ ਕਰਨਾ ਹੈ। ਸੋ ਹੌਲੀ ਹੌਲੀ ਸਹਿਮਤੀ ਤਾਂ ਬਣਾਈਏ ਕੁਝ ਚੀਜ਼ਾਂ ਦੇ ਉੱਤੇ।
ਅੱਛਾ, ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਪੰਜ ਕਰੋੜ ਸਾਰੇ ਅਸੀਂ ਵਿਧਾਇਕਾਂ ਨੂੰ ਦੇਵਾਂਗੇ ਹਰ ਹਲਕੇ ਵਾਸਤੇ, ਉਹਨੂੰ ਤੁਸੀਂ ਕਿੰਨਾ ਕੁ ਵਧੀਆ ਫੈਸਲਾ ਮੰਨਦੇ ਹੋ? ਤੇ ਤੁਸੀਂ ਹੁਣ ਤੁਹਾਨੂੰ ਮਿਲੂਗਾ ਤਾਂ ਅਬੋਹਰ ਚ ਕਿੱਥੇ ਕਿੱਥੇ ਲਾਉਣ ਦਾ ਸੋਚ ਲਿਆ ਕਿ ਕਰੋੜ ਮੈਂ ਬਣ ਗਿਆ ਹੋਣਾ, ਕਿ ਪ੍ਰਾਇੋਰਟੀ ਤੇ ਆਹ ਕੰਮ ਕਰਾਉਂਗਾ ਜੇ ਪੰਜ ਕਰੋੜ ਸਰਕਾਰ ਦਿੰਦੀ ਹੈ?
ਨਹੀਂ ਦੇਖੋ, ਹੁਣ ਇਹ ਤਾਂ ਰੋਡ ਮੈਪ ਤਾਂ ਨੇੜੇ ਤੇੜੇ ਨਹੀਂ ਹੈ, ਕਿਉਂਕਿ ਉਹਨਾਂ ਨੇ ਜਿਹੜਾ ਅਨਾਉਂਸ ਕੀਤਾ ਉਹਦੇ ਵਿੱਚ ਕਈ ਉਹਨਾਂ ਨੇ ਕੋਈ ਯੈਸ ਛੱਡਤੀ ਉਹਨਾਂ ਨੇ, ਕਿਉਂਕਿ ਸਾਡੇ ਨਾਲ ਦਾ ਗਵਾਂਢ ਵਾਲਾ ਸੂਬਾ ਰਾਜਸਥਾਨ, ਉੱਥੇ ਰਾਜਸਥਾਨ ਦੇ ਵਿੱਚ ਜਿਹੜੇ ਵੀ ਵਿਧਾਇਕ ਹੈ ਕਈ ਸਾਲਾਂ ਤੋਂ, ਕੋਈ ਕਿਸੇ ਪਾਰਟੀ ਦਾ ਹੋਵੇ, ਕੋਈ ਸੱਤਾਧਾਰੀ ਹੋਵੇ ਜਾਂ ਵਿਪਕਸ਼ ਵਾਲਾ ਹੋਵੇ, ਆਹ ਜਿਹੜੀ ਪੰਜ ਕਰੋੜ ਦੀ ਰਕਮ ਹੈ ਉੱਥੇ MLA ਲੈਡ ਉਹਨੂੰ ਕਹਿੰਦੇ ਹੈ, ਉਹ ਸਿਰਫ ਨਾਮ ਮਾਤਰ ਜਿਹੜਾ ਲੋਕਾਂ ਦਾ ਚੁਣਿਆ ਨੁਮਾਇੰਦਾ ਉਹਨੂੰ ਮਤਲਬ ਅਧਿਕਾਰ ਹੈ, ਉਹ ਰੈਕਮੈਂਡੇਸ਼ਨ ਭੇਜ ਕੇ ਡੀਸੀ ਨੂੰ ਭੇਜਦਾ ਐਂਡ ਉਹ ਅੱਗੇ ਫਿਰ ਜਾਂਦੀ ਹੈ। ਇੱਥੇ ਉਹਨਾਂ ਨੇ MLA ਦੇ ਨਾਲ ਨਾਲ ਉਹਨਾਂ ਨੇ ਐਮਸੀ ਵੀ ਕਹਿ ਤਾ, ਨਹੀਂ ਡੀਸੀ ਨੂੰ ਤਾਂ ਚਲੋ ਉਹ ਤਾਂ ਜਾਣਾ ਹੀ ਹੈ, ਕਿਉਂਕਿ ਕੋਈ ਨਾ ਕੋਈ ਨੋਡਲ ਅਫਸਰ ਤਾਂ ਉਹਦਾ ਹੋਊਗਾ ਹੀ ਹੋਊਗਾ ਤੇ ਉਹ ਹੋਣਾ ਵੀ ਚਾਹੀਦਾ, ਲੇਕਿਨ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਪੰਚਾਇਤ ਵਾਲਾ ਵੀ ਕੋਈ ਭੇਜ ਸਕਦਾ। ਸੋ ਸਰਪੰਚ ਨੂੰ ਮਤਲਬ ਤੇ ਇਹ ਕੋਈ ਫਿਰ ਕੋਈ ਉਹਦਾ ਸਿਸਟਮ ਹੀ ਹੈ ਨਹੀਂ ਨਾ ਵੀ ਲੈਟਸ ਸੇ ਵੀ ਜੇ ਇੱਕ ਪੁਆਇੰਟ ਆਫ ਕੰਟਰੋਲ ਹੋਵੇ ਤਾਂ ਪਤਾ ਤਾਂ ਲੱਗ ਜੇ ਵੀ ਕੀ ਕੀ ਰੈਕਮੈਂਡੇਸ਼ਨਸ ਆਏ ਹੋਏ। ਹੁਣ ਮੈਂ ਆਪਣਾ ਕੋਈ ਭੇਜੀ ਜਾਂਦਾ, ਸਰਪੰਚ ਸਾਹਿਬ ਕੋਈ ਆਪਣਾ ਭੇਜ ਰਹੇ ਹੈ, ਕੋਈ ਐਮਸੀ ਸਾਹਿਬ ਆਪਣਾ ਭੇਜ ਰਹੇ, ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਉਹਨਾਂ ਨੇ ਕੀ ਭੇਜਿਆ ਕੀ ਨਹੀਂ। ਤਾਂ ਮੈਨੂੰ ਨਹੀਂ ਲੱਗਦਾ ਸਰਕਾਰ ਨੇ ਇਹਨੂੰ ਇਹਦੇ ਵਿੱਚ ਕੋਈ ਜ਼ਿਆਦਾ ਗੰਭੀਰਤਾ ਨਾਲ ਕੋਈ ਵਿਚਾਰ ਕੀਤਾ ਹੈ ਜਾਂ ਸੋਚ ਸਮਝ ਕੇ ਕੋਈ, ਪਰ let's see ਕਿਵੇਂ ਐਗਜ਼ੀਕਿਊਟ ਕਰਦੇ, ਫੇਰ ਹੀ ਕੋਈ ਦੱਸ ਪਾਵਾਂਗੇ।
ਅੱਛਾ, ਜਿਹੜਾ ਉਵੇਂ ਬਜਟ ਦੇ ਵਿੱਚ ਤੁਹਾਨੂੰ ਲੱਗਾ ਕਿ ਤੁਹਾਡੇ, ਕਿਉਂਕਿ ਸੀਐਮ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਮੈਂ ਤਾਂ ਪੂਰੇ ਪੰਜਾਬ ਦੇ ਇੱਕ ਇੱਕ ਜਿਹੜਾ ਤਿੰਨ ਕਰੋੜ ਪੂਰੇ ਜਿਹੜੇ ਲੋਕ ਨੇ ਸਾਰਿਆਂ ਦਾ ਕਸਟੋਡੀਅਨ ਹੈ ਤੇ ਮੈਂ ਸਾਰਿਆਂ ਦੇ ਲਈ ਸਾਡਾ ਇਹ ਬਜਟ ਹੈ, ਤੁਹਾਡੇ ਹਲਕੇ ਲਈ ਤੁਹਾਨੂੰ ਲੱਗਿਆ ਕੋਈ ਸੌਗਾਤ ਆ ਰਹੀ ਹੈਗੀ ਹੈ?
ਨਹੀਂ, ਮੇਰੇ ਹਲਕੇ ਅਬੋਹਰ ਦਾ ਅਗੇਨ ਅਬੋਹਰ ਵਾਸਤੇ ਕਾਫੀ ਨਿਰਾਸ਼ਾਜਨਕ ਸੀ, ਕਿਉਂਕਿ ਤਿੰਨ ਸਾਲਾਂ ਤੋਂ ਸਾਡੇ ਜਿੰਨੇ ਵੀ ਵਿਕਾਸ ਕਾਰਜ, ਸਾਡੇ ਡਿਵੈਲਪਮੈਂਟ ਦੇ ਕੰਮ ਹੈ, ਸਾਰੇ ਬੰਦ ਪਏ ਸੀ। ਸਾਡੇ ਵੱਡੇ ਵੱਡੇ ਪ੍ਰੋਜੈਕਟਸ ਜੇ ਵੈਟਨਰੀ ਰਿਸਰਚ ਸੈਂਟਰ ਦਾ ਹੋਵੇ, ਸਾਡੇ ਕਿੱਲਿਆਂ ਵਾਲੀ ਫਿਸ਼ਰੀਜ਼ ਦਾ ਹੋਵੇ, ਮਤਲਬ ਸਾਰਾ ਕੁਛ ਹੀ ਕੰਮ ਬੰਦ ਪਿਆ ਹੈ। ਇਸ ਬਜਟ ਦੇ ਉੱਤੇ ਵੀ ਕੁਛ ਮੈਨੂੰ ਲੱਗਿਆ ਨਹੀਂ। ਸਾਡੇ ਸੇਮ ਦੀ ਬੜੀ ਦਿੱਕਤ ਆ ਰਹੀ ਹੈ, ਉਹਦੇ ਵਿੱਚ ਇੱਕ ਬਜਟ ਦੇ ਵਿੱਚ ਲਾਈਨ ਤਾਂ ਸੀ ਵੀ ਫਾਜ਼ਿਲਕਾ ਜ਼ਿਲ੍ਹੇ ਵਾਸਤੇ ਅਸੀਂ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਪਰ ਉਹ ਪਹਿਲੇ ਮੈਂ ਪਹਿਲੇ ਵੇਖਾਂਗੇ ਪ੍ਰੋਜੈਕਟ ਕੀ ਹੈ, ਕਿਹੜਾ ਕਿਹੜਾ ਏਰੀਆ ਇੰਕਲੂਡ ਹੈ, ਕਿੰਨੀ ਕੁ ਐਲੋਕੇਸ਼ਨ ਹੈ, ਉਹਦੇ ਬਾਅਦ ਗੱਲ ਕਰਾਂਗੇ। ਲੇਕਿਨ ਪਰ ਫਿਰ ਜਦੋਂ ਮੈਂ ਇਸ ਵਾਰੀ ਸਪੈਸ਼ਲੀ ਬਜਟ ਦੇ ਵਿੱਚ ਵਿਪਕਸ਼ ਆਈ ਮੀਨ ਸੱਤਾਧਾਰੀਆਂ ਦੀ ਜਦੋਂ ਗੱਲਾਂ ਸੁਣ ਰਿਹਾ ਸੀ, ਫਿਰ ਮੈਨੂੰ ਇੰਨਾ ਮਾੜਾ ਨਹੀਂ ਲੱਗਿਆ, ਕਿਉਂਕਿ ਮੈਂ ਸੋਚਦਾ ਸੀ ਮੈਂ ਵਿਪਕਸ਼ ਦੇ ਵਿੱਚ ਆ, ਇਸ ਕਰਕੇ ਮੇਰੇ ਨਾਲ ਸਾਡੇ ਨਾਲ ਅਬੋਹਰ ਨਾਲ ਵਿਤਕਰਾ ਹੋ ਰਿਹਾ। ਪਰ ਇੱਕ MLA ਸਾਹਿਬ ਕਹਿ ਰਹੇ ਸੀ ਵੀ ਲੈ ਲੈ ਅਸੀਂ ਪਾਕਿਸਤਾਨ ਦਾ ਹਿੱਸਾ ਹੈਗੇ ਹਾਂ, ਤੇ ਕਾਫੀ ਐਮਐਲਏਜ਼ ਨੇ ਸੱਤਾਧਾਰੀਆਂ ਨੇ ਆਪ ਦੀ ਸਰਕਾਰ ਨੂੰ ਹੀ ਘੇਰਿਆ। ਸੋ ਇਹਦਾ ਮਤਲਬ ਗਵਰਨੈਂਸ is poor, ਕੋਈ ਆਪਸ 'ਚ ਤਾਲਮੇਲ ਨਹੀਂ ਹੈ। ਤੇ ਪਤਾ ਨਹੀਂ ਉਹ ਜਿੰਨਾ ਪੈਸਾ ਪੂਸਾ ਸਰਕਾਰ ਕੋਲੇ, ਇੱਕ ਪਾਸੇ ਤਾਂ ਖਜ਼ਾਨਾ ਫੁੱਲ ਹੈ, ਆਪਾਂ ਕਹਿੰਦੇ ਵੀ ਖਜ਼ਾਨੇ 'ਚ ਕਮੀ ਹੈ ਨਹੀਂ, ਤੇ ਉਹ ਪੈਸਾ ਜਾ ਕਿੱਥੇ ਰਿਹਾ?
ਅਸ਼ਵਨੀ ਸ਼ਰਮਾ ਜੀ ਨੇ ਪਠਾਨਕੋਟ ਦੀ ਉਹ ਗੱਲ ਕਰ ਰਹੇ ਸੀਗੇ, ਸੀਵਰੇਜ ਦੇ ਬਹੁਤ ਮਾੜੇ ਹਾਲਾਤ ਆ। ਉਹਨਾਂ ਨੇ ਕਿਹਾ ਕਿ ਪਠਾਨਕੋਟ ਪੰਜਾਬ ਦਾ ਮੂੰਹ ਹੈ, ਜਦੋਂ ਉੱਧਰੋਂ ਕੋਈ ਕਸ਼ਮੀਰ ਤੋਂ ਆਉਂਦਾ, ਹਿਮਾਚਲ ਤੋਂ ਆਉਂਦਾ ਤਾਂ ਪਠਾਨਕੋਟ ਤੋਂ ਐਂਟਰ ਹੁੰਦਾ ਤਾਂ ਉੱਥੋਂ ਜੱਜਮੈਂਟ ਹੁੰਦੀ ਹੈ ਕਿ ਪੰਜਾਬ ਕਿਸ ਤਰ੍ਹਾਂ ਦਾ ਹੋਊਗਾ। ਦੂਜੇ ਪਾਸੇ ਤੁਹਾਡਾ ਹਲਕਾ ਵੀ ਕਹਿ ਲਈਏ ਪੰਜਾਬ ਦਾ ਮੂੰਹ ਹੈ।
ਸਾਡਾ ਵੀ ਐਂਟਰੀ ਹੈ ਜਦੋਂ ਉੱਧਰੋਂ ਆਉਂਦਾ।
ਹਾਂ, ਤਾਂ ਤੇ ਤੁਹਾਨੂੰ ਲੱਗਦਾ ਕਿ ਉਹ ਉਹ ਪੰਜਾਬ ਦਾ ਮੂੰਹ ਹੈ ਰਾਜਸਥਾਨ ਵਾਲੇ ਪਾਸਿਓਂ, ਪਰ ਉਹਨੂੰ ਅਜੇ ਤੱਕ ਉਸ ਤਰ੍ਹਾਂ ਦੇ ਨਾਲ ਇਗਨੋਰੈਂਸ ਜਿਹੜੀ ਉਹ ਮਿਲ ਰਹੀ?
ਨਹੀਂ, ਇਗਨੋਰੈਂਸ ਹੀ ਹੈ। ਦੂਜਾ ਜਿਹੜੀ ਐਲੋਕੇਸ਼ਨ, ਕਿਉਂਕਿ ਅਗੇਨ ਕਈ ਵਾਰੀ ਜਦੋਂ ਸਰਕਾਰ ਆਪਣੀ ਬਜਟ ਸਪੀਚ ਬਣਾਉਂਦੀ ਹੈ, ਮੈਨੂੰ ਨਹੀਂ ਲੱਗਦਾ ਵੀ ਮੰਤਰੀ ਸਾਹਿਬਾਨ ਜਾਂ ਕੋਈ ਉਹਨੂੰ ਪੜ੍ਹਦਾ ਵੀ ਹੈ ਵੀ ਅਸੀਂ ਕੀ ਪੜ੍ਹ ਰਹੇ, ਕਿਉਂਕਿ ਉਹਦੇ ਵਿੱਚ ਕਾਫੀ ਕੰਟਰਡਿਕਸ਼ਨਸ ਹੈ। ਹੁਣ ਅਰਬਨ, ਆਪਾਂ ਇੱਕ ਪਾਸੇ ਸਰਕਾਰ ਨੇ ਕਿਹਾ ਵੀ ਅਰਬਨਾਈਜੇਸ਼ਨ ਹੋ ਰਹੀ ਹੈ ਪੰਜਾਬ ਦੀ, ਉਹ ਹਕੀਕਤ ਹੈ ਵੀ ਹੌਲੀ ਹੌਲੀ ਲੋਕ ਸ਼ਹਿਰਾਂ ਵੱਲ ਜਾ ਰਹੇ ਹੈ। ਜਿਹੜੀ ਛੋਟੀ ਮੰਡੀਆਂ ਸੀ, ਹੁਣ ਛੋਟੇ ਛੋਟੇ ਕਸਬੇ ਬਣ ਗਏ, ਵੱਡੇ ਸ਼ਹਿਰ ਬਣ ਰਹੇ ਹੌਲੀ ਹੌਲੀ। ਲੇਕਿਨ ਜਿਹੜੀ ਉਹਦੇ ਵਾਸਤੇ ਐਲੋਕੇਸ਼ਨ ਕੀਤੀ ਹੈ ਉਹ head Punjab Municipal Development Fund, ਉਹਦੇ ਵਿੱਚ ਨਾਮ ਮਾਤਰ ਦੋ ਸੌ ਮੈਂ ਕਿਹਾ ਸੱਤਰ ਕੁਛ ਕਰੋੜ ਉਹਨਾਂ ਨੇ ਮਤਲਬ ਇੰਕਲੂਡ ਕੀਤਾ। ਸੋ that is ਮਤਲਬ ਬਹੁਤ ਛੋਟੀ ਰਕਮ ਹੈ। ਹੁਣ ਮਤਲਬ ਜੇ ਮੈਂ ਅਗੇਨ ਅਬੋਹਰ ਦੀ ਗੱਲ ਕਰਾਂ, ਮਸਾਂ ਸੀਵਰੇਜ ਸਿਸਟਮ ਬਹਾਲ ਕੀਤਾ ਸੀ, ਮਸਾਂ ਸ਼ਹਿਰ ਨੂੰ ਰਹਿਣ ਲਾਇਕ ਬਣਾਇਆ। ਇੰਨੀ ਕਾਰਪੋਰੇਸ਼ਨਸ, ਛੋਟੇ ਸ਼ਹਿਰ, ਅਰਬਨ ਆਬਾਦੀ ਵੱਧ ਰਹੀ ਹੈ ਤੇ ਐਲੋਕੇਸ਼ਨ ਬਹੁਤ ਥੋੜ੍ਹੀ ਹੈ, ਇੰਕਰੀਜ਼ ਹੋਣੀ ਚਾਹੀਦੀ ਸੀ ਐਲੋਕੇਸ਼ਨ। ਮੈਂ ਅੰਦਰ ਗੱਲ ਕੀਤੀ ਸੀ, ਸਾਡਾ ਟੇਲਾਂ ਦੀ ਬਹੁਤ ਗੱਲ ਹੋਈ ਅੰਦਰ, ਸਾਰੇ ਸੱਤਾਧਾਰੀਆਂ ਨੇ ਟੇਲ ਟੇਲ। ਅੱਜ ਤੱਕ ਮੈਂ ਕਦੇ ਟੇਲ ਦੀ ਗੱਲ ਨਹੀਂ ਸੁਣੀ ਵਿਧਾਨ ਸਭਾ ਦੇ ਵਿੱਚ, ਪਰ ਮੈਨੂੰ ਪਤਾ, ਮੈਨੂੰ ਤਾਂ ਲੱਗਦਾ ਅੱਧੇ ਉਹਨਾਂ ਨੂੰ ਪਤਾ ਨਹੀਂ ਵੀ ਟੇਲ ਹੁੰਦੀ ਕੀ ਹੈ। ਸਾਡੇ ਗੁਮਜਾਲ ਆ ਕੇ ਵੇਖੋ, ਗੁਮਜਾਲ ਪੰਜਾਬ ਦੀ ਆਖਰੀ ਟੇਲ ਜਿਹੜੀ ਹੈ, ਉੱਥੇ ਮਤਲਬ ਸਾਰੇ ਕਹਿ ਰਹੇ ਵੀ ਅਸੀਂ ਪਾਣੀ ਜਿੱਥੇ ਕਦੇ ਪਹੁੰਚਿਆ ਨਹੀਂ ਸੀ ਉੱਥੇ ਪਹੁੰਚਾ।
ਸੀਐਮ ਸਾਹਿਬ ਨੇ ਵੀ ਕੱਲ ਕਿਹਾ, ਮੈਨੂੰ ਰੋਜ਼ ਵੀਡੀਓ ਆਉਂਦੀ।
ਗੱਲ ਕਿਹਾ ਮੇਰੇ ਹਲਕੇ ਦੇ ਵਿੱਚ ਮੈਂ ਅੱਜ ਇੱਕ ਮੇਰੇ ਪ੍ਰਸ਼ਨ ਲੱਗਿਆ ਸੀ, ਉਹਦੇ ਤੇ ਮੈਂ ਚਰਚ ਗੱਲ ਵੀ ਕੀਤੀ। ਸਾਡੇ ਜਿਵੇਂ ਮੈਂ ਉਦਾਹਰਣ ਦਿੰਦਾ, ਸਾਡੇ ਪੰਜਾਵਾ ਮਾਈਨਰ ਤੇ ਮਲੂਕਪੁਰ ਮਾਈਨਰ ਹੈ, ਉੱਥੇ ਅੱਜ ਤੋਂ ਤਿੰਨ ਸਾਲ ਪਹਿਲੇ ਘੰਟੇ ਦੇ ਵਿੱਚ ਸਵਾ ਡੇਢ ਕਿੱਲਾ, ਸਵਾ ਕਿੱਲੇ ਤੋਂ ਡੇਢ ਕਿੱਲਾ ਪਾਣੀ ਪੀ ਜਾਂਦਾ ਸੀ। ਹੁਣ ਤੁਸੀਂ ਜਾ ਕੇ ਵੇਖ ਲਓ, ਮਸਾਂ ਇੱਕ ਕਿੱਲਾ ਵੀ ਨਹੀਂ ਪੀਂਦਾ ਤੇ ਫਲਕਚੁਏਸ਼ਨ ਇੰਨੀ ਹੈ, ਹਫਤੇ 'ਚ ਇੱਕ ਜਾਂ ਦੋ ਦਿਨ ਨਹਿਰ ਬੈਠ ਜਾਂਦੀ ਹੈ। ਸਾਡੀ ਟੇਲ ਕਦੇ ਦਸ ਹਿੱਸੇ ਚੱਲ ਹੀ ਨਹੀਂ ਰਹੀ। ਤੇ ਮੈਂ ਉਹਨਾਂ ਨੂੰ ਆਹ ਵੀ ਗੁਜ਼ਾਰਿਸ਼ ਕੀਤੀ ਸੀ ਅੰਦਰ ਵੀ ਸਾਡੇ ਗਵਾਂਢ ਦੇ ਵਿੱਚ, ਅਗੇਨ ਰਾਜਸਥਾਨ ਦਾ ਸੂਬਾ ਜਿਹੜਾ ਹੈ, ਉੱਥੇ ਇੱਕ ਸਿੰਚਾਈ ਮਿੱਤਰਾ ਐਪ ਹੈ, ਉੱਥੇ ਹਰ ਜ਼ਮੀਂਦਾਰ ਨੂੰ ਡੇਲੀ ਦਾ ਵੀ ਆਪਣੇ ਕਿੰਨਾ ਪਾਣੀ ਡਿਸਚਾਰਜ ਹੋ ਰਿਹਾ ਹੈ, ਕਿਹੜੇ ਹੈੱਡ 'ਤੇ ਕਿੰਨਾ ਪਾਣੀ ਹੈ, ਕਿਹੜੇ ਮੋਗੇ 'ਤੇ ਕਿੰਨਾ ਪਾਣੀ ਹੈ, ਕਿਹੜੀ ਨਹਿਰ ਚੱਲ ਰਹੀ ਹੈ, ਕਿਹੜੀ ਬੰਦ ਹੈ, ਕਿੰਨੇ ਦਿਨ ਬੰਦ ਹੋਊਗੀ, and it is quite accurate, coffee accurate ਹੈ। ਤੇ ਮੈਂ ਕਿਹਾ ਜੀ ਸਾਨੂੰ ਤਾਂ ਸਾਡੇ ਮਹਿਕਮੇ ਨੂੰ ਨਹੀਂ ਪਤਾ ਹੁੰਦਾ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਪਾਣੀ ਕਦੋਂ ਆਊਗਾ, ਕਦੇ ਉਹ ਕੱਲ੍ਹ, ਕਦੇ ਪਰਸੋਂ, ਕਦੇ ਇੱਕਦਮ ਨਹਿਰ ਬੈਠ ਜਾਂਦੀ ਹੈ। ਸੋ ਇਹ ਸਾਰੇ ਮਸਲੇ ਹੈ। ਅਗੇਨ ਗਵਰਨੈਂਸ ਦੀ ਮਤਲਬ ਹੈ ਵੀ ਇਹ ਡਾਇਲ ਇਹਨਾਂ ਕੋਲੇ ਉਹ ਮਤਲਬ ਪਹਿਲੇ ਰੰਗਲਾ ਪੰਜਾਬ ਸੀ, ਹੁਣ ਤੁਸੀਂ ਵੇਖਿਆ ਹੋਣਾ ਤੀਜੇ ਸਾਲ ਹੁਣ ਉਹਨਾਂ ਨੇ ਬਦਲਦਾ ਪੰਜਾਬ ਕਰਤਾ ਵੀ ਰੰਗਲਾ ਤਾਂ ਬਣਿਆ ਨਹੀਂ, ਹੁਣ ਉਹ ਕਿਵੇਂ ਉਹਨਾਂ ਦਾ ਹਟੀਏ, ਤੇ ਇੱਕ ਨਵਾਂ ਸਲੋਗਨ ਲੈ ਕੇ ਆ ਗਏ ਵੀ ਸਲੋਗਨਸ ਤੱਕ ਸੀਮਿਤ ਹੈਗੇ।
ਆਖਰੀ ਸਵਾਲ, ਜਿਵੇਂ ਇਹ ਸਰਕਾਰ ਦਾ ਹਰੇਕ MLA ਵਾਰ-ਵਾਰ ਕਹਿ ਰਿਹਾ ਕਿ ਰਾਕੇਟ ਦੀ ਸਪੀਡ ਨਾਲ ਕੰਮ ਹੋਣਗੇ, ਰਾਕੇਟ ਦੀ ਸਪੀਡ ਨਾਲ ਹੋਣਗੇ, ਤੁਹਾਡੇ ਵੀ ਜਿਹੜੇ ਕਹਿ ਲਈਏ, ਕਿਉਂਕਿ ਦੋ ਸਾਲਾਂ ਬਾਅਦ ਫੇਰ ਚੋਣਾਂ ਹੋਣੀਆਂ ਨੇ, ਤੁਸੀਂ ਰਾਕੇਟ ਦੀ ਸਪੀਡ ਨਾਲ ਆਪਣੇ ਹਲਕੇ 'ਚ ਹੁਣ ਕਿਹੜੇ ਕੰਮ ਜਿਹੜੇ ਰਹਿੰਦੇ ਆ ਕਰੋਗੇ? ਕਿਉਂਕਿ ਬਹੁਤ ਐਕਟਿਵ ਐਮਐਲਏਸ ਵਿੱਚੋਂ ਤੁਹਾਨੂੰ ਮੰਨਿਆ ਜਾਂਦਾ, ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੋ ਤੇ ਐਕਸੈਸੀਬਲ ਵੀ ਕਾਫੀ।
ਨਹੀਂ, ਅਸੀਂ ਇਕੱਲੇ ਸੋਸ਼ਲ ਮੀਡੀਆ ਤੇ ਨਹੀਂ, ਅਸੀਂ ਜ਼ਮੀਨੀ ਪੱਧਰ ਵਾਲੇ ਲੀਡਰ ਹੈਗੇ ਹਾਂ, ਸਾਰੇ ਦਿਨ ਲੋਕਾਂ ਵਿੱਚ ਹੁੰਦੇ। ਪਰ ਹੁਣ ਇਸ ਰੋਕੇਟ ਦੀ ਸਪੀਡ ਤਾਂ ਜਦੋਂ ਕੋਈ ਰਾਕਟ ਦੇ ਵਿੱਚ ਰਾਕਟ ਫਿਊਲ ਜਿਹਨੂੰ ਕਹਿੰਦੇ ਆ, ਰਾਕਟ ਵਾਲੀ ਗੈਸ, ਰਾਕਟ ਵਾਲਾ ਪੈਟਰੋਲ, ਉਹ ਪਾਓਗੇ ਫੇਰ ਹੀ ਚੱਲੂਗਾ ਰਾਕਟ ਤਾਂ। ਹੁਣ ਜਿਵੇਂ ਮੈਂ ਅਬੋਹਰ ਦੀ ਜੇ ਗੱਲ ਕਰਾਂ, ਕੋਈ ਸਰਕਾਰ ਪੈਸੇ ਦੇਊਗੀ ਫੇਰ ਹੀ ਉਹ ਸਪੀਡ ਵਧੂਗੀ, ਅਦਰਵਾਈਜ਼ ਤਾਂ ਕੰਮ ਤਾਂ ਉੱਥੇ ਹੀ ਪਿਆ, ਉੱਥੇ ਦਾ ਉੱਥੇ ਪਿਆ। ਸਾਡਾ ਆਬਾ ਸਕੁਆਇਰ ਉੱਥੇ ਹੀ ਪਿਆ, ਸਾਡੀ ਸੜਕਾਂ ਸਾਰੀ ਟੁੱਟ ਗਈ ਉੱਥੇ ਹੀ ਪਈ ਹੈ, ਸਾਡਾ ਸੱਪਾਂ ਵਾਲੀ ਵਾਲਾ ਵੈਟਨਰੀ ਰਿਸਰਚ ਸੈਂਟਰ ਉੱਥੇ ਹੀ ਪਿਆ। ਤੁਸੀਂ ਮੰਨੋਗੇ ਨਹੀਂ, ਪਿਛਲੇ ਸਾਲ ਮੈਂ, ਕਿਉਂਕਿ ਅੱਜ ਸਿਰਫ ਅਠਾਈ ਮਾਰਚ ਹੀ ਹੈ, ਪਿਛਲੇ ਸਾਲ ਮੰਤਰੀ ਸਾਹਿਬ ਨੇ ਇੱਕ ਸਾਡਾ ਸਰਕਾਰੀ ਕਾਲਜ ਅਸੀਂ ਬਣਾਇਆ ਸੀ ਅੱਜ ਤੋਂ ਸਾਡੇ ਇੱਕ ਤਿੰਨ ਸਾਲ ਪਹਿਲੇ, ਉੱਥੇ ਇੱਕ ਸੜਕ, ਮਤਲਬ ਸਰਕਾਰੀ ਜਿਹੜੀ ਕਾਲਜ ਵਾਲੀ ਸੜਕ ਹੈ, ਮੰਤਰੀ ਸਾਹਿਬ ਨੇ ਖੜੇ ਹੋ ਕੇ ਹਾਊਸ ਦੇ ਵਿੱਚ ਮੈਨੂੰ ਬਿਆਨ ਦਿੱਤਾ ਸੀ ਵੀ ਇਕੱਤੀ ਮਾਰਚ ਤੱਕ ਬਣਾ ਦਿਆਂਗੇ। ਪਹਿਲੇ ਤਾਂ ਮੈਂ ਗੱਲ ਕਰਨੀ ਸੀ, ਪਰ ਮੈਂ ਕਿਹਾ ਚਲੋ ਹੁਣ ਅਠਾਈ ਮਾਰਚ ਤਾਂ ਹੋ ਗਈ, ਤਿੰਨ ਦਿਨ ਹੋਰ ਵੇਟ ਕਰ ਲੈਂਦੇ ਹਾਂ। ਵੀ ਮੰਤਰੀ ਸਾਹਿਬ ਆਪ ਕਿੰਨਾ ਕੋ ਛੋਟੀ ਜੀ ਸੜਕ ਸੀ, ਕਿਉਂਕਿ ਬੱਚਿਆਂ ਨੂੰ ਬੜੀ ਦਿੱਕਤ ਆ ਰਹੀ ਜਿਹੜੇ ਕਾਲਜ ਜਾਂਦੇ ਆ, ਤੇ ਆਹ ਤਾਂ ਸਰਕਾਰ ਦਾ ਹਾਲਾਤ ਅੰਦਰ ਕੁਝ ਵੀ ਕਹਿ ਦਿੰਦੇ, ਉਹਦੇ ਤੇ ਕੋਈ ਅਮਲ ਨਹੀਂ ਕਰਦੇ, ਕੋਈ ਫੋਲੋ ਅਪ ਨਹੀਂ ਕਰਦੇ। ਸੋ ਆਹ ਇਸ਼ੂਜ਼ ਹੈਗੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਸੰਦੀਪ ਜਾਖੜ ਨਾਲ ਅਸੀਂ ਗੱਲ ਕਰ ਰਹੇ ਸੀ, ਜਿੱਦਾਂ ਨੇ ਆਪਣੇ ਹਲਕੇ ਬਾਰੇ ਖੁੱਲ੍ਹ ਕੇ ਗੱਲ ਕੀਤੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.